ਹਾਂ, ਸ਼ੁਰੂ ਕਰੀਏ।
ਹਾਂਜੀ, ਅੱਜ ਤੁਸੀਂ ਗੇਟ ਰੈਲੀ ਕਰ ਰਹੇ ਹੋ, ਤਿੰਨ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ ਗੇਟ ਮੂਹਰੇ, ਕੀ ਮੰਗਾਂ ਨੇ?
ਹਾਂਜੀ ਹਾਂ, ਮੈਂ ਸਭ ਤੋਂ ਜਰੀਏ ਮੈਂ ਸਰਕਾਰ ਨੂੰ ਆਪਣੀ ਆਵਾਜ਼ ਮੁਲਾਜ਼ਮਾਂ ਦੀ ਉਹਨਾਂ ਕਰ ਕੋਲ ਭੇਜਣੀ ਚਾਹੁੰਦਾ। ਮੈਂ Rajveer Singh, Technical Service Union Division Mandal Nabha. ਸਾਥੀ ਜੀ, ਅੱਜ ਸਾਡਾ ਜਿਹੜਾ ਤੀਜੇ ਦਿਨ 'ਚ ਇਹ ਧਰਨਾ, ਇੱਕ ਅਸੀਂ ਸਮੂਹਿਕ ਛੁੱਟੀ, ਅਚਨਚੇਤ ਛੁੱਟੀ ਭਰ ਕੇ ਕੰਮ ਬੰਦ ਕਰਕੇ ਅੱਜ ਤੀਆ ਦਿਨ ਹੋ ਗਿਆ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਡਿਵੀਜ਼ਨਾਂ ਮੂਹਰੇ, ਸਰਕਲਾਂ ਮੂਹਰੇ ਤੇ ਸਟੇਟ ਮੂਹਰੇ, ਸਾਰੇ ਕਿਤੇ ਸਾਡੇ ਧਰਨੇ ਚੱਲ ਰਹੇ ਨੇ ਤੇ ਜਿਹੜੀਆਂ ਸਾਡੀਆਂ ਕੰਪਲੇਂਟਾਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ। ਕੱਲ੍ਹ ਤਿੰਨ ਹਜ਼ਾਰ ਕੁਛ ਕੰਪਲੇਂਟ ਦੀ, ਅੱਜ ਮੈਨੂੰ ਲੱਗਦਾ ਘੱਟੋ ਘੱਟ ਤਕਰੀਬਨ ਪੰਜ ਹਜ਼ਾਰ ਕੰਪਲੇਂਟ ਜਾ ਚੁੱਕੀ ਆ। ਪਰ ਸਰਕਾਰ ਦੇ ਸਿਰ ਤੇ, ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ। ਉਹਦੇ ਨਾਲ ਅੱਜ ਸਾਡਾ ਮੁਲਾਜ਼ਮ ਜਿਹੜਾ ਵਰਗ ਆ ਉਹ ਵੀ ਤੰਗ ਹੋ ਰਿਹਾ ਤੇ ਜਿਹੜੀ ਸਾਡੀ ਮੁਲਾ ਸਾਥੀ ਦੂਜੇ ਮੁਲਾਜ਼ਮ ਸਾਥੀ ਜਿਹੜੇ ਨਹੀਂ ਜਿਨ੍ਹਾਂ ਨੇ ਕਰੀ ਉਹ ਵੀ ਤੰਗ ਹੋ ਰਹੇ ਨੇ, ਜਿਨ੍ਹਾਂ ਨੂੰ ਦਬਕਾ ਕੇ ਲਾਇਆ ਗਿਆ ਦੀ ਕਿ ਤੁਹਾਡੀ ਰਿਟਾਇਰਮੈਂਟ ਨੇੜੇ ਆ, ਤੁਹਾਡੀਆਂ ਤਰੱਕੀਆਂ ਨੇ, ਉਹ ਬਹੁਤ ਤੰਗ ਹੋ ਰਹੇ ਨੇ। ਇੱਕ ਸਾਡਾ ਸਾਥੀ ਕੱਲ੍ਹ ਸੁਸਾਈਡ ਵੀ ਕਰ ਗਿਆ ਗ੍ਰਿਡ ਤੇ, ਉਹ ਵੀ ਕਿੰਨੀ ਅਣਹੋਣੀ ਘਟਨਾ ਵਾਪਰੀ ਆ। ਤੇ ਜਿਹੜਾ ਸਾਥੀ ਸਾਡੇ ਖਪਤਕਾਰ ਵੀਰ ਨੇ, ਪਬਲਿਕ ਆ, ਉਹ ਵੀ ਬਹੁਤ ਤੰਗ ਹੋ ਰਹੀ ਆ ਲਾਈਟ ਕੰਨੀਓ। ਕਿਤੇ ਜਦੋਂ ਸਾਡੀ ਲਾਈਟ ਨਹੀਂ ਹੁੰਦੀ, ਜਦੋਂ ਅਸੀਂ ਇਸ ਧਰਨਿਆਂ ਤੇ ਨਹੀਂ ਦੀਗੇ, ਤਾਂ ਸਾਡੀਆਂ ਇਨਕੁਆਰੀਆਂ ਕੀਤੀਆਂ ਜਾਂਦੀਆਂ ਦੀ ਵੀ ਚਾਰ ਘੰਟੇ ਹੋ ਗਏ, ਤਿੰਨ ਘੰਟੇ ਹੋ ਗਏ, ਤੁਹਾਨੇ ਲਾਈਟ ਹਜੇ ਤੱਕ ਕਿਉਂ ਨਹੀਂ ਚਲਾਈ। ਅੱਜ ਸਾਡੀਆਂ ਅੱਜ ਤੀਜਾ ਦਿਨ ਹੋ ਗਿਆ ਲਾਈਟਾਂ ਬੰਦ ਨੇ। ਮੈਂ ਇਹੀ ਸਰਕਾਰ ਨੂੰ ਦੁਬਾਰਾ ਬੇਨਤੀ ਕਰਦਾ ਵੀ ਭਗਵੰਤ ਮਾਨ ਜੀ ਨੇ ਆਪਦੇ ਮੁੱਖ ਮੰਤਰੀ ਬਣਨ ਬਣਨ ਵੇਲੇ ਇਹ ਕਿਹਾ ਸੀ ਵੀ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਮੇਰਾ ਪਿਓ ਮੁਲਾਜ਼ਮ ਆ, ਮੈਂ ਮੁਲਾਜ਼ਮਾਂ ਦੀ ਕਰੂੰਗਾ, ਮੈਨੂੰ ਪਤਾ ਵੀ ਮੁਲਾਜ਼ਮ ਕੀ ਹੁੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਸੀ ਵੀ ਆਪਣੀ ਮਾਤਾ ਦੀ ਜਿਹੜੀ ਪੈਨਸ਼ਨ ਆ ਉਹ ਪੱਚੀ ਹਜ਼ਾਰ, ਮੇਰੀ ਮਾਤਾ ਕੋਲੇ ਅੱਜ ਸਾਰਾ ਨੌਕਰ ਚਾਕਰ ਨੇ, ਸਾਰੀਆਂ ਫੈਸਿਲਿਟੀਆਂ ਨੇ, ਪਰ ਮੇਰੀ ਮਾਤਾ ਨੂੰ ਜਿਹੜੀ ਪੱਚੀ ਹਜ਼ਾਰ ਪੈਨਸ਼ਨ ਮਿਲ ਰਹੀ ਆ ਉਹ ਮੈਂ ਕਦੇ ਨਹੀਂ ਬੰਦ ਹੋਣ ਦਊਂਗਾ, ਕਿਉਂਕਿ ਇੱਕ ਮੁਲਾਜ਼ਮ ਦੀ ਪੈਨਸ਼ਨ ਆ। ਪਰ ਅੱਜ ਉਹ ਸਾਡੀਆਂ ਪੈਨਸ਼ਨਾਂ ਨੂੰ ਵੀ ਇਗਨੋਰ ਕਰ ਰਿਹਾ। ਜਿਹੜੀਆਂ ਪੈਨਸ਼ਨਾਂ ਐਮ ਐਲ ਏ ਮੰਤਰੀ ਨੂੰ ਵਧਾਤੀਆਂ ਅਤੇ ਤਨਖਾਹਾਂ ਵਧਾਤੀਆਂ, ਇੱਧਰ ਜਿਹੜਾ ਇੱਕ ਮੁਲਾਜ਼ਮ ਆ ਜਦੋਂ ਚਾਲੀ ਸਾਲ ਤੋਂ ਬਾਅਦ ਉਹ ਦਵਾਈਆਂ ਖਾਣ ਲੱਗ ਜਾਂਦਾ ਤਾਂ ਉਹਦੀਆਂ ਪੈਨਸ਼ਨਾਂ ਵੀ ਬੰਦ ਕਰਤੀਆਂ ਇਹਨਾਂ ਨੇ। ਇਸ ਕਰਕੇ ਸਰਕਾਰ ਨੂੰ ਇੱਕ ਬਹੁਤ ਵੱਡਾ ਇਹਨਾਂ ਦੇ ਦਾਗ ਆ ਵੀ ਇਹ ਮੁਲਾਜ਼ਮਾਂ ਨੂੰ ਸਾਂਭ ਨਹੀਂ ਸਕੇ। ਇਹ ਇਹਨਾਂ ਨੂੰ ਮੈਂ ਇੰਨਾ ਕਹਿੰਦਾ ਹੋਇਆ ਮੈਂ ਇਹਨਾਂ ਤੋਂ ਫੇਰ ਮੰਗ ਕਰਦਾ ਵੀ ਮੰਗਾਂ ਸਾਡੀਆਂ ਤਕਰੀਬਨ ਚਾਲੀ ਮੰਗਾਂ ਨੇ, ਜਿਹਦੇ ਵਿੱਚੋਂ ਪੰਦਰਾਂ ਮੰਗਾਂ ਤੇ ਸਾਡਾ ਸਮਝੌਤਾ ਹੋ ਗਿਆ ਸੀਗਾ ਮੈਨੇਜਮੈਂਟ ਨਾਲ ਵੀ ਪੰਦਰਾਂ ਮੰਗਾਂ ਜਿਹੜੀਆਂ ਜ਼ਰੂਰੀ ਨੇ ਉਹਨਾਂ ਨੂੰ ਲਾਗੂ ਕਰ ਦਿਓ, ਪਰ ਉਹ ਪੰਦਰਾਂ ਮੰਗਾਂ ਨੂੰ ਵੀ ਇਹ ਇਹਨਾਂ ਨੇ ਨਹੀਂ ਮੰਨਿਆ, ਉੱਤੇ ਕੋਈ ਇੰਪਲੀਮੈਂਟ ਨਹੀਂ ਹੋਇਆ।
ਕਿੰਨੀਆਂ ਮੰਗਾਂ ਨੇ ਆਪਣੀਆਂ? ਮੰਗਾਂ ਕਿੰਨੀਆਂ ਨੇ ਤੁਹਾਡੀਆਂ ਜੀ?
ਸਾਨੂੰ ਫੇਰ ਇੱਕ ਜਿਵੇਂ ਕਹਿੰਦੇ ਲੱਕੜ ਦਾ ਮੁੰਡਾ ਦੇ ਕੇ ਛੱਡ ਦਿੰਦੇ ਨੇ। ਅੱਜ ਸਾਡਾ ਦੂਜੇ ਸਾਲ 'ਚ ਸੰਘਰਸ਼ ਚੱਲ ਚ ਸਾਨੂੰ ਵਧਾਉਣਾ ਪੈਂਦਾ, ਸੰਘਰਸ਼ ਨੂੰ ਅੱਗੇ ਪਾ ਦਿੰਦੇ ਨੇ ਵੀ ਅੱਜ ਤੁਹਾਨੂੰ ਮੀਟਿੰਗ ਦਿੰਦੇ ਆ, ਸੀ ਐਮ ਸਾਹਿਬ ਕਹਿੰਦੇ ਨੇ ਅੱਜ ਮੀਟਿੰਗ ਦਿੰਦੇ ਆ, ਬਿਜਲੀ ਮੰਤਰੀ ਕਹਿੰਦਾ ਅੱਜ ਮੀਟਿੰਗ ਦਿੰਦੇ ਆ, ਮੈਨੇਜਮੈਂਟ ਕਹਿੰਦੀ ਆ ਮੰਤਰੀ ਜੀ ਨਾਲ ਗੱਲ ਕਰਦੇ ਆ। ਇਸ ਲਈ ਸਾਨੂੰ ਅੱਜ ਮਜਬੂਰਨ ਅੱਜ ਰੈਗੂਲਰ ਸਾਨੂੰ ਧਰਨੇ ਲਾਉਣੇ ਪੈ ਰਹੇ ਨੇ ਔਰ ਜਿਹੜਾ ਸਾਡਾ ਸੰਘਰਸ਼ ਆ ਤੀਜ ਅੱਜ ਤਿੰਨ- ਤੀਜਾ ਦਿਨ ਦੀਗਾ, ਤਿੰਨ ਦਿਨ ਲਈ ਕਰਿਆ ਦੀ, ਇਹ ਤੋਂ ਬਾਅਦ ਅੱਜ ਹੋਰ ਵੀ ਐਕਸਟੈਂਡ ਹੋ ਸਕਦਾ।
ਲੱਗਦਾ ਵੀ ਜੇ ਤੁਹਾਨੂੰ ਨਾ ਕੋਈ ਮੰਗਾਂ ਪੂਰੀਆਂ ਹੋਈਆਂ ਤਾਂ ਅਗਾਂਹ ਛੁੱਟੀਆਂ ਭਰੇ ਜਾਣਗੇ?
ਬਿਲਕੁਲ ਬਿਲਕੁਲ ਹੋਊਗਾ, ਬਿਲਕੁਲ ਹੋਊਗਾ, ਇਹ ਕਰਨਾ ਪਊਗਾ। ਸਾਡੇ ਸੰਘਰਸ਼ ਟਾਈਮ ਟੇਲ ਤੇ ਨੇ, ਅਸੀਂ ਕਰੋ ਜਾਂ ਮਰੋ ਦੀ ਨੀਤੀ ਤੇ ਆ ਇਸ ਟਾਈਮ।
ਜਿਹੜਾ ਸਰਕਾਰ ਆ, ਸਰਕਾਰ ਦੇ ਜਿਹੜੇ ਕੰਨ ਤੇ ਆ ਉਹ ਜੂੰ ਜਿਹੜੀ ਸਰਕ ਨਹੀਂ ਰਹੀ ਹੈਗੀ। ਜਿਹੜਾ ਮੁੱਖ ਮੰਤਰੀ ਪਹਿਲਾਂ ਬਹੁਤ ਸਾਰੇ ਵਾਅਦੇ ਮੁਲਾਜ਼ਮਾਂ ਤੇ ਜਨਤਾ ਨਾਲ ਕਰਦਾ ਸੀਗਾ, ਅੱਜ ਉਹਦੇ ਜਿਹੜੇ ਸਾਰੇ ਵਾਅਦੇ ਨੇ ਉਹ ਝੂਠੇ ਪੈ ਗਏ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਮੁਲਾਜ਼ਮ ਨੂੰ ਤਾਂ ਇੱਕ ਬਜਟ ਜਿਹੜੇ ਹੋ ਗਏ ਨੇ ਦੋ ਤਿੰਨ ਪੇਸ਼ ਹੋ ਚੁੱਕੇ ਨੇ, ਮੁਲਾਜ਼ਮ ਨੂੰ ਤਾਂ ਅੱਖੋਂ ਪਰੋਖੇ ਕੀਤਾ ਗਿਆ। ਤੁਸੀਂ ਬਜਟ ਦੀਆਂ ਜਿਹੜੀਆਂ ਵੀ ਕਾਪੀਆਂ ਨੇ ਪਿਛਲੇ ਦੋ ਸਾਲ ਦੀਆਂ ਤੁਸੀਂ ਚੱਕ ਕੇ ਉਹ ਦੇਖ ਸਕਦੇ ਹੋ, ਜਿਹਦੇ ਵਿੱਚ ਮੁਲਾਜ਼ਮ ਨਾਂ ਦਾ ਜਿਹੜਾ ਸ਼ਬਦ ਆ ਉਹ ਬਿਲਕੁਲ ਹੀ ਵਰਤਿਆ ਨਹੀਂ ਗਿਆ। ਜਦੋਂ ਕਿ ਮੁੱਖ ਮੰਤਰੀ ਜੀ ਦੀ ਸਰਕਾਰ ਬਣਨ ਤੋਂ ਪਹਿਲਾਂ ਸਮੂਹ ਮੁਲਾਜ਼ਮ ਵਰਗ ਨੇ ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਜਿਹੜਾ ਸਾਥ ਆ ਉਹ ਦਿੱਤਾ ਤੇ ਉਹਨਾਂ ਦੀ ਜਿਹੜੀ ਸਰਕਾਰ ਆ ਉਹਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਮੁਲਾਜ਼ਮ ਨੇ ਜਿਹੜਾ ਰੀੜ੍ਹ ਦੀ ਹੱਡੀ ਦਾ ਕੰਮ ਆ ਜਿਹੜਾ ਉਹ ਕੀਤਾ। ਪਰ ਇਹ ਇੱਕ ਤਰ੍ਹਾਂ ਦੀ ਘਟੀਆ ਸਰਕਾਰ ਆ ਜਿਹੜੀ ਕਿ ਮੁਲਾਜ਼ਮਾਂ ਨੂੰ ਅੱਖੋਂ ਪਰੋਖੇ ਕਰ ਰਹੀ ਆ ਤੇ ਉਹਨਾਂ ਦੀਆਂ ਹੱਕੀ ਤੇ ਵਾਜਬ ਮੰਗਾਂ ਤੋਂ ਭੱਜ ਰਹੀ ਆ। ਸੋ ਅਸੀਂ ਸਮੂਹ ਜਥੇਬੰਦੀਆਂ ਜੋ ਇੱਥੇ ਇਕੱਠੀਆਂ ਹੋਈਆਂ ਨੇ, ਇੱਥੋਂ ਮੁੱਖ ਮੰਤਰੀ ਸਾਹਿਬ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਜਿਹੜਾ ਮੁਲਾਜ਼ਮਾਂ ਦੀਆਂ ਵਾਜਬ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ, ਨਹੀਂ ਤਾਂ ਇਹ ਜਿਹੜਾ ਸੰਘਰਸ਼ ਪੂਰਾ ਲਾਮਬੰਦ ਹੋ ਚੁੱਕਿਆ, ਜੋ ਸਮੂਹਿਕ ਛੁੱਟੀ ਆ ਚਾਹੇ ਜਿੰਨੇ ਦਿਨਾਂ ਤੱਕ ਮਰਜ਼ੀ ਅੱਗੇ ਵਧੇ। ਸੋ ਥੱਲੋਂ ਨਿੱਕੇ ਤੋਂ ਨਿੱਕੇ ਵਰਕਰ ਦਾ ਵੀ ਇਹ ਹੁੰਗਾਰਾ ਆ ਰਿਹਾ ਕਿ ਜਿਹੜੀ ਛੁੱਟੀ ਆ ਉਹ ਵਧਾਈ ਜਾਵੇ, ਮੰਗਾਂ ਮੰਨੇ ਬਿਨਾਂ ਵਾਪਸ ਨਾ ਆਇਆ ਜਾਵੇ।
ਹਾਂਜੀ ਪ੍ਰਧਾਨ ਜੀ, ਅੱਜ ਤੀਏ ਦਿਨ ਰੈਲੀ ਆ, ਛੁੱਟੀ ਦਾ ਸਮੂਹ ਬੈਠੇ ਨੇ ਸਾਰੇ ਬਿਜਲੀ ਮੁਲਾਜ਼ਮ, ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਨੂੰ?
ਮੈਂ ਸੰਜੀਵ ਕੁਮਾਰ ਭੱਲਾ, ਆਈਟੀਆਈ ਇੰਪਲਾਈਜ਼ ਐਸੋਸੀਏਸ਼ਨ ਦਾ ਜ਼ੋਨ ਜ਼ੋਨ ਦਾ ਜਿਹੜਾ ਜੁਆਇੰਟ ਸੈਕਟਰੀ ਹਾਂ। ਤੇ ਅੱਜ ਜਿਹੜਾ ਯਾਨੀ ਕਿ ਸਾਡਾ ਤੁਸੀਂ ਦੇਖ ਰਹੇ ਹੋ ਵੀ ਸਰਕਾਰ ਦੇ ਖਿਲਾਫ ਜਿਹੜੀ ਸਾਡੀਆਂ ਮੰਗਾਂ ਦਾ ਮੰਗ ਪੱਤਰ ਸੀਗਾ, ਉਹਨੂੰ ਦਿੱਤੇ ਹੋਏ ਅੱਜ ਤੀਸਰੇ ਦਿਨ 'ਚ ਸਾਡੀ ਜਿਹੜੀ ਸਮੂਹਕ ਛੁੱਟੀ ਹੈ, ਜਿਹੜੀ ਅਚਨਚੇਤ ਛੁੱਟੀ ਤੇ ਸਾਡੇ ਮੁਲਾਜ਼ਮ ਗਏ ਨੇ, ਅੱਜ ਉਹਨੂੰ ਤੀਸਰਾ ਦਿਨ ਹੋ ਗਿਆ। ਪਰ ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਜਿਹੜੀ ਸਾਨੂੰ ਕਹਿੰਦੀ ਸੀ ਵੀ ਤੁਹਾਨੂੰ ਘਰੇ ਬੈਠਿਆਂ ਨੂੰ ਹਰ ਚੀਜ਼ ਦੇਵਾਂਗੇ, ਤੁਹਾਨੂੰ ਨਾ ਸੜਕਾਂ ਤੇ ਆਉਣਾ ਪਊਗਾ ਤੇ ਨਾ ਕੋਈ ਮੁਜ਼ਾਹਰਾ ਧਰਨਾ ਕਰਨਾ ਪਊਗਾ, ਤੁਹਾਡੀ ਦਰਵਾਜ਼ੇ ਸਾਡੇ ਖੁੱਲ੍ਹੇ ਰਹਿਣਗੇ, ਜਦੋਂ ਮਰਜ਼ੀ ਸਾਡੇ ਘਰਾਂ 'ਚ ਆਓ, ਤਾਂ ਅੱਜ ਯਾਨੀ ਕਿ ਉਹਨਾਂ ਦੀਆਂ ਕੋਠੀਆਂ ਦੇ ਬਾਹਰ ਡਾਂਗਾਂ ਵਰਸ ਰਹੀਆਂ ਨੇ। ਜਿਹੜਾ ਵੀ ਉਹਨਾਂ ਦੇ ਕੋਲ ਜਾਂਦਾ ਤਾਂ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਹ ਸਰਕਾਰ ਦੀ ਇਸ ਗੱਲ ਤੇ ਅਸੀਂ ਬਹੁਤ ਵੱਡੀ ਨਿਖੇਧੀ ਕਰਦੇ ਹਾਂ ਵੀ ਕੀਤੇ ਹੋਏ ਵਾਅਦੇ ਜਿਹਦੇ ਕਰਕੇ ਸਰਕਾਰ ਨੂੰ ਸੱਤਾ 'ਚ ਲਿਆਂਦਾ ਗਿਆ ਸੀ, ਉਹਦੇ ਤੇ ਪੂਰੀ ਨਹੀਂ ਉਤਰ ਰਹੀ। ਦੂਸਰੀ ਗੱਲ ਹੈ, ਜਿਹੜਾ ਸਾਡੇ ਅੱਜ ਜਿਹੜੀ ਅਸੀਂ ਉਰੇ ਲੈ ਕੇ ਬੈਠੇ ਹਾਂ ਮੰਗਾਂ ਨੂੰ ਆਪਣੀਆਂ, ਉਹਨਾਂ 'ਚੋਂ ਮੁੱਖ ਮੰਗ ਜਿਹੜੀ ਅਸੀਂ ਲੈ ਕੇ ਬੈਠੇ ਹਾਂ ਉਹ ਹੈ ਵੀ ਜਿਹੜਾ ਸਾਡਾ ਸਾਥੀ ਕੋਈ ਵੀ ਬਿਜਲੀ ਦਾ ਕੰਮ ਕਰਦਾ ਹੋਇਆ ਸ਼ਹੀਦ ਹੁੰਦਾ, ਉਹਨੂੰ ਇੱਕ ਕਰੋੜ ਰੁਪਇਆ ਮੁਆਵਜ਼ਾ ਤੇ ਸ਼ਹੀਦ ਦਾ ਦਰਜਾ ਜਿਹੜਾ ਉਹ ਦਿੱਤਾ ਜਾਵੇ।
ਪਰੰਤੂ ਸਾਡੀ ਇਹ ਜਿਹੜੀ ਬਿਜਲੀ ਬੋਰਡ ਦੀ ਮੈਨੇਜਮੈਂਟ ਹੈ ਤੇ ਸਾਡੀ ਸਰਕਾਰ ਹੈ, ਇਹ ਅੰਨੀ ਹੋ ਚੁੱਕੀ ਹੈ। ਇਹਨੂੰ ਇਹ ਸਮਝ ਨਹੀਂ ਆਉਂਦੀ ਵੀ ਜਿਹੜੇ ਬਿਜਲੀ ਕਾਮੇ ਨੇ, ਇਹ ਚੌਵੀ ਘੰਟੇ ਉਹ ਲੜਾਈ ਲੜ ਰਹੇ ਆ ਜਿਹੜੀ ਫੌਜ ਜਾਂ ਪੁਲਿਸ ਹੈ ਜਿਹੜੀ ਉਹ ਆਪਣੇ ਬਾਰਡਰਾਂ ਤੇ ਬੈਠ ਕੇ ਲੜਦੀ ਹੈ। ਇਹ ਚੌਵੀ ਘੰਟੇ ਹਰ ਘਰ ਦੇ ਬਾਹਰ ਉਹ ਲੜਾਈ ਲੜ ਰਹੇ ਨੇ। ਨਾ ਤਾਂ ਸਾਡੀ ਬਿਜਲੀ ਆਉਂਦੇ ਹੋਏ ਆਵਾਜ਼ ਕਰਦੀ ਹੈ, ਨਾ ਜਾਂਦੇ ਹੋਏ। ਗੋਲੀ ਚੱਲਦੀ ਹੈ ਤਾਂ ਸੈਨਿਕ ਨੂੰ ਵੀ ਪਤਾ ਲੱਗਦਾ ਵੀ ਗੋਲੀ ਚੱਲ ਗਈ, ਮੈਂ ਪੱਥਰ ਪਿੱਛੇ ਲੁਕਣਾ। ਸਾਡੇ ਤਾਂ ਵਿਚਾਰਾ ਉੱਪਰ ਚੜਿਆ ਲਾਈਨ ਤੇ ਉਦੋਂ ਹੀ ਪਤਾ ਲੱਗਦਾ ਜਦੋਂ।